ਬਲਾਕ ਸ਼ੇਰਪੁਰ ਦੇ ਪਿੰਡ ਭਗਵਾਨਪੁਰਾ ਵਿੱਚ ਚੇਤ ਸਿੰਘ ਨੂੰ dera sacha sauda ਦੀ ਸਾਧ ਸੰਗਤ ਵੱਲੋਂ ਪੂਰਾ ਮਕਾਨ ਬਣਾ ਕੇ ਦਿੱਤਾ ਗਿਆ। ਜਾਣਕਾਰੀ ਮੁਤਾਬਿਕ ਚੇਤ ਸਿੰਘ ਵਾਸੀ ਭਗਵਾਨਪੁਰਾ ਆਪਣੀ ਪਤਨੀ ਬਲਵੀਰ ਕੌਰ ਅਤੇ ਆਪਣੇ ਪੋਤੇ ਸਮੇਤ ਇੱਕ ਪੁਲੀਆ ਦੀ ਬਣੀ ਛੱਤ ਹੇਠ ਰਹਿਣ ਲਈ ਮਜਬੂਰ ਸੀ, ਜਿਸ ਦਾ ਕਾਰਨ ਅੱਜ ਤੋਂ ਕਰੀਬ ਪੰਦਰਾਂ ਸਾਲ ਪਹਿਲਾਂ ਉਸ ਦੇ ਨੌਜਵਾਨ ਪੁੱਤ ਦੀ ਮੌਤ ਹੋ ਗਈ ਸੀ, ਜੋ ਕਿ ਕੈਂਸਰ ਦੀ ਨਾਮੁਰਾਦ ਬਿਮਾਰੀ ਨਾਲ ਜੂਝ ਰਿਹਾ ਸੀ। ਮੌਤ ਤੋਂ ਬਾਅਦ ਉਸ ਦੀ ਪਤਨੀ ਆਪਣੇ ਦੋ ਸਾਲਾਂ ਪੁੱਤਰ ਨੂੰ ਬਜ਼ੁਰਗ ਜੋੜੇ ਕੋਲ ਛੱਡ ਕੇ ਆਪਣੇ ਪੇਕੇ ਪਰਿਵਾਰ ਚਲੀ ਗਈ। ਪਰਿਵਾਰ ਦੇ ਆਰਥਿਕ ਹਾਲਾਤ ਜ਼ਿਆਦਾ ਕਮਜ਼ੋਰ ਹੋਣ ਕਰਕੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਚੱਲਣ ਲੱਗ ਪਿਆ ਅਤੇ ਪਰਿਵਾਰ ਲਈ ਘਰ ਬਣਾਉਣਾ ਸੁਪਨੇ ਸਮਾਨ ਹੋ ਗਿਆ। ਮੀਂਹ ਹਨੇਰੀ ਦੇ ਦਿਨਾਂ ਵਿੱਚ ਡਿੱਗੂ ਡਿੱਗੂ ਕਰਦੀ ਛੱਤ ਪਰਿਵਾਰ ਨੂੰ ਹਮੇਸ਼ਾ ਡਰਾਉਂਦੀ ਰਹਿੰਦੀ। ਮਾਤਾ ਬਲਵੀਰ ਕੌਰ ਸਕੂਲ ਵਿੱਚ ਮਿਡ ਡੇ ਮੀਲ ਵਿੱਚ ਖਾਣਾ ਬਣਾ ਕੇ ਆਪਣੇ ਪਰਿਵਾਰ ਦਾ ਗੁਜ਼ਰ ਬਸਰ ਕਰਦੀ ਸੀ, ਪਰ ਉਹ ਘਰ ਬਣਾਉਣ ਤੋਂ ਅਸਮਰਥ ਸੀ। ਉਸ ਤੋਂ ਬਾਅਦ ਬਜ਼ੁਰਗ ਜੋੜੇ ਵੱਲੋਂ dera sacha sauda ਦੀ ਸਾਧ ਸੰਗਤ ਨਾਲ ਸੰਪਰਕ ਕੀਤਾ ਗਿਆ, ਜਿਸ ਦੇ ਚਲਦਿਆਂ ਸਾਧ ਸੰਗਤ ਨੇ ਮਹਿਜ਼ ਇੱਕ ਦਿਨ ਵਿੱਚ ਹੀ ਪਰਿਵਾਰ ਨੂੰ ਪੂਰਾ ਪੱਕਾ ਮਕਾਨ ਆਪਣੀ ਜੇਬ ਖਰਚੀ ਉੱਤੇ ਇਕੱਠਾ ਕਰਕੇ ਬਣਾ ਕੇ ਦੇ ਦਿੱਤਾ ਗਿਆ, ਜਿਸ ਵਿੱਚ ਇੱਕ ਵੱਡਾ ਕਮਰਾ, ਬਾਥਰੂਮ ਅਤੇ ਚਾਰ ਦੁਆਰੀ ਬਣਾਈ ਗਈ। ਮਕਾਨ ਬਣਦਿਆਂ ਦੇਖ ਪਰਿਵਾਰ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸਨ, ਜੋ ਸੇਵਾਦਾਰਾਂ ਦੀ ਕੜਕਦੀ ਧੁੱਪ ਵਿੱਚ ਕੀਤੀ ਸੇਵਾ ਨੂੰ ਧੰਨ ਕਹਿ ਰਹੇ ਹਨ। ਉੱਥੇ ਪਿੰਡ ਵਾਸੀਆਂ ਅਤੇ ਗਲੀ ਗਵਾਂਢ ਦੇ ਲੋਕਾਂ ਵੱਲੋਂ dera sacha sauda ਦੇ ਸ਼ਰਧਾਲੂਆਂ ਦੇ ਜਜ਼ਬੇ ਨੂੰ ਸਲਾਮ ਕੀਤਾ ਗਿਆ ਅਤੇ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦਾ ਦਿਲੋਂ ਧੰਨਵਾਦ ਕੀਤਾ ਗਿਆ, ਜਿਨ੍ਹਾਂ ਦੀਆਂ ਸਿੱਖਿਆਵਾਂ ਉੱਤੇ ਚੱਲਦਿਆਂ ਡੇਰਾ ਸ਼ਰਧਾਲੂ ਲੋੜਵੰਦ ਪਰਿਵਾਰਾਂ ਲਈ ਫਰਿਸ਼ਤਾ ਬਣ ਕੇ ਬਹੋੜਦੇ ਹਨ। ਇਸ ਮੌਕੇ ਬਲਾਕ ਸ਼ੇਰਪੁਰ ਦੀ ਸਮੂਹ ਸਾਧ ਸੰਗਤ ਪਚਾਸੀ ਮੈਂਬਰ ਨਛੱਤਰ ਇੰਸਾਂ ਖੇੜੀ, ਜਗਦੇਵ ਸੋਹਣਾ ਅਤੇ ਬਲਾਕ ਪ੍ਰੇਮੀ ਸੇਵਕ ਸੁਖਵਿੰਦਰ ਸਿੰਘ ਇੰਸਾਂ ਹਾਜ਼ਰ ਸਨ। ਇਸ ਮੌਕੇ ਜਦੋਂ ਚੇਤ ਸਿੰਘ ਅਤੇ ਉਹਨਾਂ ਦੀ ਪਤਨੀ ਬਲਵੀਰ ਕੌਰ ਨੇ ਆਪਣਾ ਘਰ ਬਣਦਾ ਦੇਖ ਆਖਿਆ ਕਿ ਅੱਜ ਮੇਰੇ ਲਈ ਤਾਂ ਰੱਬ ਬਹੋੜ ਗਿਆ ਹੈ, ਕਿਉਂਕਿ dera sacha sauda ਦੇ ਸ਼ਰਧਾਲੂ ਮੇਰਾ ਘਰ ਬਣਾ ਕੇ ਦੇ ਰਹੇ ਹਨ। ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਇੱਕ ਦਿਨ ਵਿੱਚ ਮੇਰਾ ਘਰ ਬਣ ਜਾਵੇਗਾ। ਡੇਰਾ ਸ਼ਰਧਾਲੂਆਂ ਨੇ ਮੇਰਾ ਸੁਪਨਾ ਇੱਕ ਦਿਨ ਵਿੱਚ ਹੀ ਸਾਕਾਰ ਕਰ ਦਿੱਤਾ ਹੈ। ਮੈਂ ਸਾਧ ਸੰਗਤ ਅਤੇ ਪੂਜਨੀਕ ਗੁਰੂ ਜੀ ਦਾ ਹਮੇਸ਼ਾ ਧੰਨਵਾਦ ਕਰਦੀ ਰਹਾਂਗੀ।
ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ। ਅੱਜ ਬਲਾਕ ਸ਼ੇਰਪੁਰ ਦੇ ਵਿੱਚ ਪਿੰਡ ਭਗਵਾਨਪੁਰਾ ਵਿਖੇ ਪ੍ਰੇਮੀ ਚੇਤ ਸਿੰਘ ਦਾ ਮਕਾਨ ਸਾਧ ਸੰਗਤ ਬਣਾ ਰਹੀ ਆ। ਪ੍ਰੇਮੀ ਚੇਤ ਸਿੰਘ ਦਾ ਲੜਕਾ ਤਕਰੀਬਨ ਅੱਜ ਤੋਂ ਚੌਦਾਂ ਪੰਦਰਾਂ ਸਾਲ ਪਹਿਲਾਂ ਕੈਂਸਰ ਦੀ ਬਿਮਾਰੀ ਦੇ ਨਾਲ ਪੀੜਤ ਸੀਗਾ, ਉਹਦੀ ਡੈਥ ਹੋ ਗਈ ਸੀਗੀ ਔਰ ਉਹਨਾਂ ਦੀ ਨੂੰਹ ਸੀ ਜਿਹੜੀ, ਉਹ ਛੋਟੇ ਬੱਚੇ ਨੂੰ, ਦੋ ਸਾਲਾਂ ਦਾ ਬੱਚਾ ਸੀ ਉਹਨਾਂ ਦੇ, ਉਹ ਛੱਡ ਕੇ ਚਲੀ ਗਈ ਸੀਗੀ। ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੋ ਰਿਹਾ ਸੀ ਔਰ ਜਿਹੜਾ ਮਕਾਨ ਸੀ ਇਹਨਾਂ ਦਾ, ਉਹ ਵੀ ਡਿੱਗੂ ਡੁੱਗੂ ਕਰਦਾ ਸੀਗਾ। ਬਹੁਤ ਮਤਲਬ ਸੰਘਰਸ਼ ਵਿੱਚ ਲੰਘ ਰਹੇ ਸੀ। ਅੱਜ ਬਲਾਕ ਸ਼ੇਰਪੁਰ ਦੀ ਸਾਧ ਸੰਗਤ ਨੇ ਪੂਰੇ ਤਨ ਮਨ ਧਨ ਦੇ ਨਾਲ, ਜਿਸ ਤਰ੍ਹਾਂ ਸੈਂਸਾ ਜੀ, ਐਮਐਸਸੀ ਡਾਕਟਰ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਜੀ ਦੀ ਪ੍ਰੇਰਨਾ ਸਦਕਾ ਜੋ ਮਾਨਵਤਾ ਭਲਾਈ ਦੇ ਇੱਕ ਸੌ ਬਾਹਠ ਕਰਮ ਜੋ ਕੰਮ ਨੇ ਆਪਣੀ ਸਾਧ ਸੰਗਤ ਕਰ ਰਹੀ ਆ, ਉਹਨਾਂ ਇੱਕ ਸੌ ਬਾਹਠ ਕੰਮਾਂ ਦੇ ਵਿੱਚੋਂ ਅੱਜ ਜੋ ਆਪਾਂ ਮਕਾਨ ਬਣਾ ਕੇ ਦਿੰਨੇ ਆ, ਮਕਾਨ ਬਣਾ ਕੇ ਦਿੰਨੇ ਆ, ਜੋ ਲੋੜਵੰਦ ਪਰਿਵਾਰ ਹੁੰਦੇ ਨੇ, ਬਲਾਕ ਸ਼ੇਰਪੁਰ ਦੀ ਸਾਧ ਸੰਗਤ ਤਰਫੋਂ ਮਕਾਨ ਬਣਾ ਕੇ ਦਿੱਤਾ ਜਾ ਰਿਹਾ ਹੈਗਾ। ਸਾਧ ਸੰਗਤ ਪੂਰੇ ਤਨ ਮਨ ਧਨ ਦੇ ਨਾਲ ਸੇਵਾ ਨਿਭਾ ਰਹੀ ਹੈਗੀ ਔਰ ਪੂਰੇ ਜੋਰਾਂ ਸ਼ੋਰਾਂ ਤੇ ਕੰਮ ਚੱਲ ਰਿਹਾ ਹੈਗਾ। ਤੋ ਜੋ ਪਿੰਡ ਵਾਸੀ ਨੇ, ਉਹ ਵੀ ਇਸ ਗੱਲ ਦਾ ਪੂਰੀ ਸ਼ਲਾਘਾ ਕਰ ਰਹੇ ਨੇ ਕਿ ਐਮਐਸਸੀ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਇੰਸਾ ਜੋ ਦੁਨੀਆਦਾਰੀ ਦੇ ਵਿੱਚ ਕੰਮਕਾਰ ਕਰਵਾ ਰਹੇ ਨੇ, ਇੱਕ ਸੌ ਬਾਹਠ ਕੰਮ ਕਰਵਾ ਰਹੇ ਨੇਗੇ, ਬਹੁਤ ਹੀ ਸ਼ਲਾਘਾਯੋਗ ਹਨ। ਸੋ ਬਲਾਕ ਸ਼ੇਰਪੁਰ ਦੀ ਸਾਧ ਸੰਗਤ ਨੂੰ ਦੁਬਾਰਾ ਅਸੀਂ ਫੇਰ ਇਸ ਮਕਾਨ ਬਣਾਉਣ ਦੀ ਖੁਸ਼ੀ ਵਿੱਚ ਤੇ ਸ਼ੈਂਸ ਦਾ ਜੋ ਆਪਣੇ dera sacha sauda ਸਥਾਪਨਾ ਮਹੀਨਾ ਅਪ੍ਰੈਲ ਮਹੀਨਾ ਚੱਲ ਰਿਹਾ, ਉਹਦੀ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ। ਔਰ ਖੁਸ਼ੀ ਦੇ ਨਾਲ ਇਸ ਮਹੀਨੇ ਦੇ ਵਿੱਚ ਦੋ ਮਕਾਨ ਬਣਾਏ ਗਏ ਨੇ। ਇੱਕ ਪਿੰਡ ਕਾਤਰੋਂ ਵਿਖੇ ਮਕਾਨ ਬਣਾਇਆ ਗਿਆ ਔਰ ਦੂਸਰਾ ਮਕਾਨ ਜੋ ਪਿੰਡ ਭਗਵਾਨਪੁਰਾ ਵਿਖੇ ਬਣਾਇਆ ਜਾ ਅੱਜ ਬਣਾਇਆ ਜਾ ਰਿਹਾ ਹੈਗਾ। ਸਾਧ ਸੰਗਤ ਪੂਰੀ ਸੇਵਾ ਨਿਭਾ ਰਹੀ ਹੈ ਜੀ। ਧੰਨ ਧੰਨ ਸਤਿਗੁਰੂ।
ਬਲਾਕ ਸ਼ੇਰਪੁਰ ਦੀ ਜੋ ਸਾਧ ਸੰਗਤ ਹੈ, ਇਹ ਮਕਾਨ ਬਣਾ ਕੇ ਦੇ ਰਹੀ ਹੈ ਪਿੰਡ ਭਗਵਾਨਪੁਰਾ, ਜੋ ਕਿ ਸ਼ੇਰਪੁਰ ਬਲਾਕ ਵਿੱਚ ਪੈਂਦਾ ਹੈਗਾ, ਤੇ ਇਸ ਦੇ ਵਿੱਚ ਸਾਰੀ ਸਾਧ ਸੰਗਤ ਵੀ ਸਹਿਯੋਗ ਵੀ ਕਰ ਰਹੀ ਹੈ। ਜੋ ਉਨੱਤੀ ਅਪ੍ਰੈਲ ਚੱਲ ਰਿਹਾ ਹੈ ਗੁਰੂ ਕਾ ਜਾਮੇ ਇਨਸਾਨ ਵਰ੍ਹੇਗੰਢ, ਇਸ ਦੀ ਖੁਸ਼ੀ ਵਿੱਚ ਇਹ ਮਕਾਨ ਬਣਾ ਕੇ ਦਿੱਤਾ ਜਾ ਰਿਹਾ ਹੈ। ਇੱਕ ਇਸੇ ਖੁਸ਼ੀ ਵਿੱਚ ਬਲਾਕ ਕਾਤਰੋਂ ਪਿੰਡ ਵਿੱਚ ਵੀ ਸਾਧ ਸੰਗਤ ਨੇ ਇਸੇ ਤਰ੍ਹਾਂ ਮਕਾਨ ਬਣਾ ਕੇ ਦਿੱਤਾ, ਤਾਂ ਸਾਰੀ ਸਾਧ ਸੰਗਤ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਤੇ ਬਾਕੀ ਜੋ ਸਾਨੂੰ ਇਹ ਸੇਵਾ ਕਰਕੇ ਖੁਸ਼ੀ ਮਿਲਦੀ ਹੈ, ਉਹ ਕਹਿਣ ਸੁਣਨ ਤੋਂ ਪਰੇ ਆ। ਬਾਕੀ ਸਤਿਗੁਰੂ ਜੀ ਦੇ ਜੋ ਬਚਨ ਆ, ਇੱਕ ਸੌ ਮਾਨਵਤਾ ਭਲਾਈ ਦੇ ਕਾਰਜ ਚੱਲ ਰਹੇ ਹੈ ਉਹਨਾਂ ਦੇ ਵਿੱਚ। ਬਾਕੀ ਜੋ ਪਿੰਡਾਂ ਵਿੱਚ ਰੀਤੀ ਰਿਵਾਜ ਚੱਲ ਰਿਹਾ ਹੈ, ਜਿਵੇਂ ਕਿ ਲੰਗਰ ਪ੍ਰਸ਼ਾਦ ਬਣਾਉਣਾ, ਉਹ ਵੀ ਸਾਰਾ ਕੁਝ ਬਣਾਇਆ ਜਾ ਰਿਹਾ ਹੈ।
ਹਾਂਜੀ, ਮੇਰਾ ਨਾਮ ਬਲਵੀਰ ਕੌਰ ਜੀ ਹੈ ਜੀ, ਭਗਵਾਨਪੁਰੇ ਦੇ ਰਹਿਣ ਵਾਲੇ ਹਾਂ ਅਸੀਂ। ਵੀ ਮੈਂ ਬਹੁਤ ਮੇਰੀ ਹਾਲਤ ਦਾ ਬਹੁਤ ਉਹ ਹੋਇਆ ਪਿਆ ਗਾ ਵੀ ਕਾਕਾ ਮੇਰਾ ਗੁਜ਼ਰ ਗਿਆ ਸੀਗਾ ਅੱਜ ਤੋਂ ਪੰਦਰਾਂ ਸਾਲ ਪਹਿਲਾਂ, ਵੀ ਹੁਣ ਬਹੁਤ ਮੰਦਾ ਚੱਲਦਾ ਸੀਗਾ। ਮੈਨੂੰ ਮੈਨੂੰ ਡਰ ਡੇਰੇ ਵਾਲਿਆਂ ਨੇ ਬਹੁਤ ਸਹਾਇਤਾ ਦਿੱਤੀ, ਹੁਣ ਮੈਨੂੰ ਮੇਰੀ ਬਾਂਹ ਫੜ ਲਈ ਉਹਨਾਂ ਨੇ, ਵੀ ਮੈਂ ਬਹੁਤ ਉਹਨਾਂ ਦਾ ਧੰਨਵਾਦ ਕਰਦੀ ਹਾਂ ਜੀ।
ਤਾਂ ਵਾਕਈ ਜਿਸ ਤਰੀਕੇ ਦੇ ਨਾਲ ਘੋਰ ਕਲਯੁਗ ਦੇ ਵਿੱਚ ਜਿੱਥੇ ਆਪਣੇ ਆਪਣਿਆਂ ਦਾ ਸਾਥ ਨਹੀਂ ਦਿੰਦੇ, ਉੱਥੇ dera sacha sauda ਦੇ ਸ਼ਰਧਾਲੂ ਆਪਣੇ ਜੇਬ ਖਰਚੀ ਇਕੱਠੀ ਕਰਕੇ ਲੋੜਵੰਦ ਆਪਣੇ ਇਲਾਕੇ 'ਚ ਜੋ ਅ, ਜ਼ਰੂਰਤਮੰਦ ਲੋਕ ਹੁੰਦੇ ਹਨ, ਜੋ ਇਸ ਤਰੀਕੇ ਦੀ ਅਸੀਂ ਰਿਪੋਰਟ ਦਿਖਾਈ, ਜਿਨ੍ਹਾਂ ਕੋਲ ਰਹਿਣ ਦੇ ਲਈ ਛੱਤ ਵੀ ਨਹੀਂ ਹੁੰਦੀ, ਅਜਿਹੇ ਲੋਕਾਂ ਦੇ ਲਈ ਪੈਸਾ ਆਪਣੀ ਜੇਬ ਦਾ ਇਕੱਠਾ ਕਰਕੇ ਉਹ ਛੱਤ ਪਾ ਕੇ ਦਿੰਦੇ ਨੇ। ਵਾਕਈ ਇਹ ਕੰਮ ਸਰਕਾਰਾਂ ਦੇ ਹੁੰਦੇ ਹਨ, ਲੇਕਿਨ ਜਿਸ ਤਰੀਕੇ ਦੇ ਨਾਲ ਡੇਰਾ ਸ਼ਰਧਾਲੂ ਇਹ ਕੰਮ ਵੱਡੇ ਪੈਮਾਨੇ ਤੇ ਕਰ ਰਹੇ ਹਨ, ਇਹਨਾਂ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਇਹੀ ਕਾਰਨ ਹੈ ਕਿ dera sacha sauda ਦੇ ਕਰੋੜਾਂ ਲੋਕ ਲੋੜਵੰਦ ਪਰਿਵਾਰਾਂ ਦੇ ਦਿਲਾਂ ਦੇ ਵਿੱਚ ਰਾਜ ਕਰਦੇ ਹਨ। ਇਹ ਰਿਪੋਰਟ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।